Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਇਹ ਖਾਸ ਹੋਲੀ ਵਾਲੇ ਦਿਨ ਮਾਤਾ ਕਾਲੀ ਦਾ ਇੱਕ ਢਾਲਾ ਲੈ ਕੇ ਹਾਜ਼ਰ ਹੋਏ ਹਾਂ। ਇਹ ਹੋਲੀ ਵਾਲੇ ਦਿਨ ਢਾਲਾ ਕਰਨ ਦੇ ਨਾਲ ਜਿਨ੍ਹਾਂ ਦਾ ਬੰਨਿਆ ਹੋਇਆ ਕੰਮਕਾਰ, ਕੰਮ ਧੰਦਾ ਆ, ਉਹ ਮਿੰਟਾਂ 'ਚ ਖੁੱਲ੍ਹ ਜਾਂਦਾ। ਤਾਂ ਦੋਸਤੋ, ਹੋਲੀ ਦੇ ਦਿਨ ਚੱਲਦੇ ਪਏ ਨੇ। ਹੋਲੀ ਤੇ ਮੇਰੇ ਤੋਂ ਇੰਨੇ ਕੁ ਢਾਲੇ ਆ ਹੋਲੀ ਵਾਲੇ ਦਿਨ ਨੂੰ ਕਰਨ ਦੇ। ਹੁਣ ਰੋਜ਼ ਤੁਹਾਨੂੰ ਹੋਲੀ ਦਾ ਇੱਕ ਢਾਲਾ ਅਲੱਗ-ਅਲੱਗ ਦੇਵੀ ਦੇਵਤਿਆਂ ਦਾ ਪਾਊਂਗਾ, ਜਿਹੜੇ ਕਿ ਹਰ ਕੰਮ ਵੱਖਰੇ ਵੱਖਰੇ ਕੰਮਾਂ ਲਈ ਵਰਤਿਆ ਜਾਂਦਾ। ਤੇ ਹੋਲੀ ਦੇ ਢਾਲੇ ਚੱਲ ਰਹੇ ਆ। ਹੋਲੀ ਦੇ ਢਾਲੇ ਦੇਖਣ ਨੂੰ ਤੁਸੀਂ ਸਾਡੇ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ ਦੋਸਤੋ। ਤੇ ਹੁਣ ਗੱਲ ਕਰਦੇ ਹਾਂ ਮਾਤਾ ਕਾਲੀ ਦੇ ਹੋਲੀ ਦੇ ਦਿਨ ਕਰਨ ਵਾਲੇ ਢਾਲੇ ਦੀ। ਤਾਂ ਦੋਸਤੋ, ਇਹ ਜਿਹੜਾ ਢਾਲਾ ਆ, ਇਹ ਆਪਣੇ ਆਪ ਦੇ ਵਿੱਚ ਬਹੁਤ ਕਰਾਮਾਤੀ ਢਾਲਾ ਆ। ਇਹ ਖਾਸ ਹੋਲੀ ਵਾਲੇ ਦਿਨ ਕੀਤਾ ਜਾਂਦਾ ਆ। ਹੋਲੀ ਵਾਲੇ ਦਿਨ ਇਹਦਾ ਜਿਹੜਾ ਪ੍ਰਭਾਵ ਦੇਖਣ ਨੂੰ ਮਿਲਦਾ ਆ, ਇਹ ਇੱਕ ਦਿਨ ਦੇ ਵਿੱਚ ਇੱਦਾਂ ਦਾ ਜਿਹੜਾ ਕਿ ਕਹਿ ਲਓ ਕਿ ਤੇਜ਼ ਕੰਮ ਕਰ ਦਿੰਦਾ ਆ ਕਿ ਦੁਬਾਰਾ ਕਰਨ ਦੀ ਲੋੜ ਨਹੀਂ ਪੈਂਦੀ। ਤਾਂ ਇਹ ਢਾਲਾ ਆਪਣੇ ਆਪ ਦੇ ਵਿੱਚ ਮਹਾ ਸ਼ਕਤੀਸ਼ਾਲੀ ਢਾਲਾ ਆ। ਅਤੇ ਢਾਲਿਆਂ ਦੇ ਵਿੱਚੋਂ ਮਾਤਾ ਕਾਲੀ ਦੇ ਢਾਲੇ, ਵੈਸੇ ਤਾਂ ਸਾਰੇ ਜਿੰਨੇ ਵੀ ਮਾਤਾ ਕਾਲੀ ਦੇ ਢਾਲੇ ਹੁੰਦੇ ਆ, ਕੋਈ ਛੋਟਾ ਢਾਲਾ ਨਹੀਂ ਹੁੰਦਾ, ਸਾਰੇ ਵੱਡੇ ਢਾਲੇ ਹੁੰਦੇ ਆ, ਜਿਹੜੇ ਕਿ ਕੰਮ ਕਰਨ ਨੂੰ ਬਹੁਤ ਤੇਜ਼ ਕੰਮ ਕਰਦੇ ਆ। ਅਤੇ ਮਾਤਾ ਕਾਲੀ ਕਲਯੁੱਗ ਦੀ ਦੇਵੀ ਆ ਅਤੇ ਕਲਯੁੱਗ ਦੇ ਵਿੱਚ ਇਹਦਾ ਢਾਲਾ ਕਰਨਾ ਬਹੁਤ ਫਲਦਾਇਕ ਹੁੰਦਾ ਆ। ਤਾਂ ਦੋਸਤੋ, ਹੁਣ ਗੱਲ ਕਰ ਦਿੰਦੇ ਹਾਂ ਢਾਲੇ ਬਾਰੇ। ਤੇ ਜਿਹੜਾ ਢਾਲਾ, ਜਿੱਦਾਂ ਆਪਾਂ ਦੱਸਿਆ ਕਿ ਕੰਮਕਾਰ ਬੰਨਿਆ ਹੋਵੇ ਕਿਸੇ ਦਾ, ਕੰਮ ਧੰਦਾ, ਜਿਹਦਾ ਬਿਜ਼ਨਸ, ਕੋਈ ਨਵਾਂ ਕੰਮ ਸ਼ੁਰੂ ਕੀਤਾ ਹੋਵੇ, ਕੰਮ ਚੱਲਦਾ ਨਾ ਹੋਵੇ, ਕੰਮ ਬਿਲਕੁਲ ਹੀ ਬੰਦ ਠੱਪ ਪਿਆ ਹੋਵੇ, ਉਹ ਕਿੱਦਾਂ ਢਾਲਾ ਕਰੇਗਾ, ਉਹਨੂੰ ਕਿੱਦਾਂ ਇਸ ਢਾਲੇ ਨੂੰ ਕਰਨਾ ਹੈ, ਸਾਰੀ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਤੁਹਾਨੂੰ ਮਿਲਣਾ। ਇਸ ਵੀਡੀਓ ਨੂੰ ਪੂਰਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ ਆ, ਬਿਨਾਂ ਸਕਿੱਪ ਕੀਤੇ ਹੋਏ ਦੇਖਿਓ, ਫਿਰ ਸਮਝ ਆਣੀ ਗੱਲ। ਤਾਂ ਦੋਸਤੋ, ਜਿਹੜਾ ਕੰਮਕਾਰ, ਜਿਸ ਤਰ੍ਹਾਂ ਤੁਸੀਂ ਕੋਈ ਨਵਾਂ ਕੰਮਕਾਰ ਖੋਲ੍ਹਿਆ, ਮੰਨ ਲਓ ਤੁਹਾਡੇ ਆਸ ਪਾਸ ਗੁਆਂਢ ਦੇ ਵਿੱਚ ਕਿਸੇ ਨੇ ਤੁਹਾਡੇ ਕੰਮਕਾਰ ਨੂੰ ਬੰਨ੍ਹ ਦਿੱਤਾ, ਕੰਮ ਧੰਦਾ ਕੋਈ ਤਵੀਤ ਸਿੱਟ ਗਿਆ, ਕੋਈ ਕੁਛ ਕਰ ਗਿਆ, ਠੀਕ ਹੈ, ਤੁਸੀਂ ਘਬਰਾਉਣਾ ਨਹੀਂ ਗਾ। ਇਹ ਢਾਲਾ ਇੰਨਾ ਪਾਵਰਫੁੱਲ ਆ ਕਿ ਕਿਸੇ ਨੇ ਕੁਛ ਬਹੁਤ ਵੱਡਾ ਕੰਮ ਵੀ ਕਿਉਂ ਨਾ ਕੀਤਾ ਹੋਵੇ, ਤੁਹਾਡਾ ਕੰਮ ਇੱਕ ਦਿਨ 'ਚ ਖੁੱਲ੍ਹੇਗਾ। ਇਹਨੂੰ ਕਿਸੇ ਪਾਸੇ ਕੁਛ ਕਿਤੇ ਜਾਣ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਬਹੁਤ ਸੌਖਾ ਅਤੇ ਸਰਲ ਢਾਲਾ ਆ, ਕੋਈ ਡਰਨ ਵਾਲਾ ਢਾਲਾ ਨਹੀਂ ਹੈਗਾ, ਬਹੁਤ ਆਸਾਨ ਢਾਲਾ ਆ, ਠੀਕ ਹੈ। ਸਮਾਨ ਆ ਥੋੜ੍ਹਾ ਜਿਹਾ ਮਾਤਾ ਮਾਈ ਦਾ ਜਿਹੜਾ ਲੱਗਣਾ ਇਹਦੇ ਵਿੱਚ, ਉਹ ਤੁਸੀਂ ਸਾਰਾ ਸਮਾਨ ਨੋਟ ਕਰ ਲੈਣਾ, ਉਹ ਸਮਾਨ ਤੁਸੀਂ ਲੈ ਆਉਣਾ, ਠੀਕ ਹੈ। ਕੋਈ ਫੈਕਟਰੀ ਕੰਮਕਾਰ, ਜਿੱਦਾਂ ਕੋਈ ਆਪਣਾ ਕੋਈ ਦੁਕਾਨ, ਕੋਈ ਬਿਜ਼ਨਸ, ਕੋਈ ਕੰਮ ਧੰਦਾ ਹੋਰ ਕੋਈ ਬੰਦ ਕੀਤਾ ਹੋਵੇ, ਉਹਨੂੰ ਸਾਰਾ ਇਹ ਚੁਟਕੀਆਂ ਦੇ ਵਿੱਚ ਖੋਲ੍ਹ ਦੇਵੇਗਾ। ਪਰ ਇਹ ਜਿਹੜਾ ਢਾਲਾ ਆ, ਬਹੁਤ ਸਾਵਧਾਨੀ ਨਾਲ ਸੱਚੇ ਮਨ ਨਾਲ ਕਰਨਾ ਆ। ਇਹਦੇ ਵਿੱਚ ਕੋਈ ਗਲਤੀ ਨਹੀਂ ਹੋਣੀ ਚਾਹੀਦੀ, ਤਾਂ ਹੀ ਇਹ ਫਲ ਪੂਰਾ ਦੇਵੇਗਾ।
ਨਹੀਂ ਤਾਂ ਕੀ ਹੁੰਦਾ ਕਿ ਥੋੜ੍ਹਾ ਜਿਹਾ ਢਾਲਾ ਕੀਤਾ ਤੁਰ ਪਏ, ਉਹ ਉੱਦਾਂ ਮਜ਼ਾ ਨਹੀਂ ਆਉਂਦਾ। ਇਹਨੂੰ ਢਾਲੇ ਨੂੰ ਪੂਰਾ ਕਰਕੇ ਫੇਰ ਹੀ ਫਾਇਦਾ ਹੋਣਾ ਤੁਹਾਨੂੰ। ਹੁਣ ਤੁਸੀਂ ਕਰਨਾ ਕਿੱਦਾਂ ਹੈ, ਪਹਿਲਾਂ ਸੁਣ ਲਓ। ਪਹਿਲਾਂ ਸਮਾਨ ਜਿਹੜਾ ਲੱਗਣਾ ਇਹਦੇ ਵਿੱਚ ਉਹ ਲਿਖ ਲਓ। ਪਹਿਲਾਂ ਮਾਤਾ ਕਾਲੀ ਦਾ ਸਮਾਨ, ਸ਼ਿੰਗਾਰ, ਇਹ 'ਚ ਕਾਲਾ ਸ਼ਿੰਗਾਰ ਲੱਗਣਾ, ਜਿਹੜਾ ਮਹਾਂਮਾਈ ਦਾ ਕਾਲਾ ਸ਼ਿੰਗਾਰ ਹੁੰਦਾ ਨਾ, ਜਿਹ 'ਚ ਕਾਲੀ ਬਿੰਦੀ, ਕਾਲੀ ਲਿਪਸਟਿਕ, ਕਾਲਾ ਹੀ ਬਿੰਦੀ, ਕਾਲਾ ਸਾਰਾ ਕੁਛ, ਲਿਪਸਟਿਕ ਵੀ ਕਾਲੀ, ਇਹ 'ਚ ਸਾਰਾ ਸਮਾਨ ਕਾਲਾ ਲੱਗਣਾ, ਠੀਕ ਹੈ। ਕਾਲਾ ਜਿਹੜਾ ਸਮਾਨ ਆ ਉੱਥੋਂ ਮਿਲ ਜਾਣਾ ਤੁਹਾਨੂੰ, ਜਾਂ ਤਾਂ ਜੇ ਨਹੀਂ ਮਿਲਦਾ ਇਕੱਲੀ ਇਕੱਲੀ ਚੀਜ਼ ਲੈ ਲਿਓ, ਜਿੱਦਾਂ ਕਾਲੀ ਲਿਪਸਟਿਕ, ਕਾਲੀਆਂ ਵੰਗਾਂ, ਕਾਲੀ ਬਿੰਦੀ, ਠੀਕ ਹੈ, ਅਤੇ ਕਾਲੀਆਂ ਆਪਣਾ ਕੀ ਕਹਿੰਦੇ ਆ ਮਾਤਾ ਦਾ ਪਰਾਂਦਾ ਲੈ ਲਓ, ਹੋਰ ਦੋ ਤਿੰਨ ਚੀਜ਼ਾਂ ਕਾਲੀਆਂ ਇੱਦਾਂ ਤੁਸੀਂ ਕਰਕੇ ਮਾਤਾ ਦਾ ਸ਼ਿੰਗਾਰ ਪੂਰਾ ਕਰ ਲੈਣਾ, ਠੀਕ ਹੈ। ਇਹ ਚੀਜ਼ਾਂ ਲੈ ਲੈਣੀਆਂ। ਪੰਜ ਲੈਣੇ ਪਤਾਸੇ ਅਤੇ ਪੰਜ ਲੱਗਣੇ ਇਹਦੇ 'ਚ ਗੁਲਾਬ ਦੇ ਫੁੱਲ, ਠੀਕ ਹੈ। ਪੰਜ ਪਤਾਸੇ, ਪੰਜ ਗੁਲਾਬ ਦੇ ਫੁੱਲ, ਇੱਕ ਜੈਫਲ ਅਤੇ ਥੋੜ੍ਹਾ ਜਿਹਾ ਕੋਈ ਮਿਠਾਈ ਰੱਖ ਲੈਣਾ, ਇੱਕ ਲੱਡੂ ਜਾਂ ਕੋਈ ਵੀ ਰਸਗੁੱਲਾ, ਗੁਲਾਬ ਜਾਮਣ ਕੋਈ ਵੀ, ਜਾਂ ਇੱਕ ਜਾਂ ਦੋ ਪੀਸ ਰੱਖ ਲਿਓ, ਠੀਕ ਹੈ ਜੀ। ਪੰਜ ਅਗਰਬੱਤੀਆਂ ਲੈਣੀਆਂ, ਪੰਜ ਲੈਣੀਆਂ ਤੁਸੀਂ ਕਪੂਰ ਦੀਆਂ ਟਿੱਕੀਆਂ, ਠੀਕ ਹੈ, ਅਤੇ ਪੰਜ ਲੈਣੇ ਆ ਲੌਂਗ ਅਤੇ ਪੰਜ ਤੁਸੀਂ ਲੈਣੀਆਂ ਆ ਕਾਲੀਆਂ ਮਿਰਚਾਂ, ਠੀਕ ਹੈ। ਇਹ ਸਾਰਾ ਸਮਾਨ ਤੁਸੀਂ ਲੈ ਲੈਣਾ। ਇੱਕ ਜਿਹੜਾ ਕੋਈ ਪੱਤਲ ਜਿਹਾ ਲੈ ਲੈਣਾ ਜਾਂ ਕੋਈ ਮਿੱਟੀ ਦਾ ਕੋਈ ਥੋੜ੍ਹਾ ਜਿਹਾ ਢੱਕਣ ਜਿਹਾ ਲੈ ਲੈਣਾ ਜਿਹਦੇ ਉੱਤੇ ਤੁਸੀਂ ਇਹ ਕੰਮ ਕਰਨਾ, ਠੀਕ ਹੈ। ਜਿਹੜੀ ਜਿੱਥੇ ਤੁਹਾਡੀ ਦੁਕਾਨ ਬੰਨੀ ਹੈ, ਜਿੱਥੇ ਤੁਹਾਡਾ ਕੰਮ ਕਾਰ, ਜਿਹੜਾ ਬੰਦਾ ਉੱਥੇ ਦਾ ਉਸ ਘਰ ਦੁਕਾਨ ਦਾ ਮਾਲਕ ਹੋਵੇ, ਜਿਹੜਾ ਬਹਿੰਦਾ ਹੋਵੇ, ਉਹਦੇ ਸਿਰ ਤੋਂ 7 ਵਾਰ ਘੁਮਾ ਲੈਣਾ ਪੁੱਠਾ, ਠੀਕ ਹੈ। 7 ਵਾਰ ਪੁੱਠਾ ਘੁਮਾ ਕੇ 3 ਵਾਰ ਤੁਸੀਂ ਆਪਣੇ ਹੋਰ ਕੋਈ ਘਰ ਦੇ ਜਿੰਨੇ ਵੀ ਜੀਅ ਉਹਨਾਂ ਦੇ ਉੱਤੋਂ 3 ਵਾਰ ਘੁਮਾ ਲੈਣਾ। ਬਸ 7 ਵਾਰ ਉਹਤੇ ਘੁਮਾ ਕੇ 3 ਵਾਰ ਇੰਨਾ ਘੁਮਾਉਣ ਤੋਂ ਬਾਅਦ ਤੁਸੀਂ ਹੋਲੀ ਦੇ ਵਾਲੇ ਦਿਨ, ਹੋਲੀ ਦੀ ਰਾਤ ਨੂੰ, ਠੀਕ ਹੈ, ਹੋਲੀ ਵਾਲੀ ਰਾਤ ਨੂੰ ਜਾਂ ਕਿਸੇ ਚੁਰਾਹੇ 'ਤੇ ਜਾਂ ਕਿਸੇ ਸੁੰਨਸਾਨ ਜਗ੍ਹਾ 'ਤੇ ਉੱਥੇ ਤੁਸੀਂ ਮਹਾਂਮਾਈ ਦੇ ਅੱਗੇ ਫਰਿਆਦ ਕਰਨੀ ਹੈ ਮਾਤਾ ਕਾਲੀ ਨੂੰ ਕਿ ਹੇ ਮਹਾਂਕਾਲੀਏ, ਤੇਰਾ ਭੋਗ ਪ੍ਰਸ਼ਾਦ ਇਹਨੂੰ ਸਵੀਕਾਰ ਕਰ, ਸਾਡੀ ਜਿਹੜੀ ਵੀ ਦੁਕਾਨ ਬੰਨੀ ਹੋਈ ਆ, ਕੰਮ ਕਾਰ ਧੰਦਾ ਬੰਨਿਆ ਆ, ਉਸ ਕੰਮ ਧੰਦੇ ਨੂੰ ਖੋਲ੍ਹਣ ਦੀ ਕਿਰਪਾ ਕਰੋ। ਤੁਹਾਡਾ ਭੋਗ ਪ੍ਰਸ਼ਾਦ ਤੁਹਾਡੇ ਚਰਨਾਂ ਦੇ ਵਿੱਚ ਸਮਰਪਿਤ ਕਰਨ ਆਏ ਹਾਂ, ਸਾਨੂੰ ਆਪਣੇ ਬੱਚਾ ਸਮਝ ਕੇ ਕੋਈ ਭੁੱਲ ਹੋਈ ਹੋਵੇ ਤਾਂ ਮਾਫ ਕਰਨਾ, ਇਹ ਆਪਣਾ ਭੋਗ ਪ੍ਰਸਾਦ ਸਵੀਕਾਰ ਕਰੋ, ਸਾਡੇ ਕੰਮ ਧੰਦੇ ਨੂੰ ਖੋਲ੍ਹੋ ਮਾਂ, ਸਾਡੇ 'ਤੇ ਇੰਨੀ ਕਿਰਪਾ ਕਰੋ। ਤਾਂ ਤੁਸੀਂ ਇੰਨੀ ਗੱਲ ਆਖ ਕੇ ਉਹ ਜਿਹੜਾ ਸਮਾਨ ਹੋਣਾ ਆ, ਠੀਕ ਹੈ, ਸਮਾਨ ਜਿਹੜਾ ਆ ਉੱਥੇ ਤੁਸੀਂ ਕਪੂਰ ਦੀਆਂ ਜਿਹੜੀਆਂ 5 ਟਿੱਕੀਆਂ ਜਲਾ ਦੇਣੀਆਂ, ਉਹਦੇ 'ਤੇ ਲੌਂਗ ਜਿਹੜੇ ਤੈਨੂੰ ਦੱਸਿਆ ਸੀ 5 ਲੌਂਗ, 5 ਜਿੰਨੇ ਵੀ ਪਤਾਸੇ ਪਤੂਸੇ ਸਾਰਾ ਰੱਖ ਲੈਣਾ, ਸ਼ਿੰਗਾਰ ਅਤੇ ਲੱਡੂ ਜਿਹੜੇ ਮਠਿਆਈ ਉਹ ਵੱਖਰੀ ਰੱਖ ਲੈਣੀ। ਬਸ ਇਹ ਕੰਮ ਕਰ ਦੇਣਾ, ਦੇਖਿਓ ਤੁਹਾਡਾ ਕੰਮ ਧੰਦਾ ਜਿੰਨਾ ਵੀ ਹੈਗਾ ਆ ਇੱਕ ਦਿਨ 'ਚ ਹੀ ਖੁੱਲ੍ਹ ਜਾਏਗਾ। ਤਾਂ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤਾਂ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।